ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਦੇ ਵਿੱਚ ਵੱਡਾ ਧਮਾਕਾ ਹੋ ਗਿਆ। ਇੱਕ ਪਾਸੇ ਜਿਮਨੀ ਚੋਣਾਂ ਦੇ ਵਿੱਚ ਬੜੇ ਵੱਡੇ ਉਲਟਫੇਰ ਦੇਖਣ ਨੂੰ ਮਿਲੇ। ਜਦੋਂ ਸਰਵੇ ਆਏ, ਐਗਜ਼ਿਟ ਪੋਲ ਆਏ ਤੇ ਐਗਜ਼ਿਟ ਪੋਲ ਦੇ ਵਿੱਚ ਵੱਖ-ਵੱਖ ਚੈਨਲਾਂ ਵੱਲੋਂ ਇਹ ਸਪਸ਼ਟੀਕਰਨ ਦਿੱਤੇ ਗਏ ਕਿ ਚਾਰ ਦੇ ਵਿੱਚੋਂ ਦੋ ਸੀਟਾਂ Congress ਪਾਰਟੀ ਹਰ ਹਾਲਤ ਵਿੱਚ ਜਿੱਤੇਗੀ। ਪਹਿਲੀ ਡੇਰਾ ਬਾਬਾ ਨਾਨਕ ਤੋਂ, ਦੂਸਰੀ ਹਲਕਾ ਗਿੱਦੜਬਾਹਾ ਤੋਂ। ਲੇਕਿਨ ਆਮ ਆਦਮੀ ਪਾਰਟੀ ਨੇ ਇੰਨਾ ਕੁ ਝਾਮ ਧਾਮ ਝੋਕਿਆ, ਅੱਡੀ ਚੋਟੀ ਦਾ ਜ਼ੋਰ ਲਗਾਇਆ ਕਿ ਚਾਰ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਦੋ ਵੱਡੇ ਕਿਲ੍ਹੇ ਢਾਏ ਗਏ। ਪਹਿਲਾ ਕਿਲ੍ਹਾ ਬਾਬਾ ਡੇਰਾ ਬਾਬਾ ਨਾਨਕ ਵਾਲਾ, ਦੂਸਰਾ ਹਲਕਾ ਗਿੱਦੜਬਾਹਾ ਅਤੇ ਚੱਬੇਵਾਲ ਅਤੇ ਚੌਥਾ ਜਿਹੜੀ ਜਿਹੜੀ ਜਿਮਨੀ ਚੋਣ ਜਿੱਤੀ ਗਈ Congress ਪਾਰਟੀ ਵੱਲੋਂ ਹਲਕਾ ਬਰਨਾਲਾ ਤੋਂ। ਯਾਨੀ ਕਿ ਇੱਕ Congress ਪਾਰਟੀ ਨੂੰ, ਤਿੰਨ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਆਈਆਂ। ਉਧਰ ਸੁਖਪਾਲ ਖਹਿਰਾ ਤੇ ਪ੍ਰਤਾਪ ਸਿੰਘ ਬਾਜਵਾ ਅਤੇ ਹੋਰ ਜਿੰਨੇ ਵੀ ਟਕਸਾਲੀ ਆਗੂ ਨੇ Congress ਪਾਰਟੀ ਦੇ, ਉਹ ਬਿਲਕੁਲ ਵਿਰੁੱਧ ਖੜ੍ਹੇ ਹੋ ਗਏ ਨੇ। ਸੂਬੇ ਦੇ ਪ੍ਰਧਾਨ Raja warring, ਬੜਾ ਵੱਡਾ ਉਲਟਫੇਰ ਹੋਣ ਜਾ ਰਿਹਾ ਹੈ। ਇਸ ਦੀ ਬੈਠਕ ਬੁਲਾ ਲਈ ਹੈ Congress ਪਾਰਟੀ ਦੀ ਹਾਈ ਕਮਾਂਡ ਨੇ। Congress ਪਾਰਟੀ ਦੇ ਮੌਜੂਦਾ ਪ੍ਰਧਾਨ ਮੱਲਿਕਾ ਅਰਜੁਨ ਖੜਕੇ ਅਤੇ ਵਾਈਸ ਪ੍ਰਧਾਨ ਰਾਹੁਲ ਗਾਂਧੀ ਨੇ ਅੱਜ ਮੀਟਿੰਗ ਲਈ। ਮੀਟਿੰਗ ਦੇ ਵਿੱਚ ਮਤੇ ਪਾਏ ਗਏ ਕਿ ਜਿਹੜਾ ਚੇਂਜ, ਬਦਲਾਵ ਹੋਣਾ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਜੇ ਗੱਲ ਕਰੀਏ ਮਹਾਰਾਸ਼ਟਰ, ਝਾਰਖੰਡ ਦੀ, ਉੱਥੇ ਵੀ ਬੜੇ ਵੱਡੇ ਉਲਟਫੇਰ ਦੇਖਣ ਨੂੰ ਮਿਲੇਗੇ। ਮਹਾਰਾਸ਼ਟਰ ਦੇ ਪ੍ਰਧਾਨ ਨੇ ਆਲਰੇਡੀ ਆਪਣਾ, ਨਾਨਾ ਪਟੇਲ ਨੇ ਆਪਣਾ ਅਸਤੀਫਾ ਜਿਹੜਾ ਹੈ Congress ਦੀ ਹਾਈ ਕਮਾਂਡ ਨੂੰ ਭੇਜ ਦਿੱਤਾ ਹੈ, ਲੇਕਿਨ Congress ਪਾਰਟੀ ਨੇ ਹਾਲੇ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਇੱਧਰ Raja warring ਤਾਂ ਬਿਲਕੁਲ ਪ੍ਰਧਾਨਗੀ ਵਾਲੀ ਕੁਰਸੀ ਨੂੰ ਚਿੰਬੜ ਕੇ ਬੈਠੇ ਹੋਏ ਨੇ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਤਨਖਾਹੀਆ ਕਰਾਰ ਦਿੱਤਾ ਹੋਇਆ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਨੂੰ ਨਹੀਂ ਛੱਡਣਾ ਚਾਹੁੰਦਾ। ਉਧਰੋਂ Congress ਪਾਰਟੀ ਦੇ ਪ੍ਰਧਾਨ ਇੰਡੀਆ ਲੈਵਲ ਮੱਲਿਕਾ ਅਰਜੁਨ ਖੜਗੇ ਅਤੇ ਦੂਸਰੇ ਪਾਸੇ ਵਾਈਸ ਪ੍ਰਧਾਨ ਰਾਹੁਲ ਗਾਂਧੀ ਦੀ ਗੁਪਤ ਮੀਟਿੰਗ ਹੋਈ। ਗੁਪਤ ਮੀਟਿੰਗ ਦੇ ਵਿੱਚ ਇਹ ਵੱਡੇ ਖੁਲਾਸੇ ਹੋਏ ਨੇ ਕਿ ਖਾਸ ਕਰਕੇ ਪੰਜਾਬ ਦੇ ਵਿੱਚੋਂ ਬੜੇ ਵੱਡੇ ਉਲਟਫੇਰ ਕੀਤੇ ਜਾਣਗੇ, ਬੜੇ ਵੱਡਿਆਂ ਦੇ ਅਹੁਦੇ ਖੁੱਸਣਗੇ ਅਤੇ ਉਹਨਾਂ ਨੂੰ ਹੋਰ ਅਹੁਦੇ, ਯਾਨੀ ਕਿ ਨੌਜਵਾਨਾਂ ਨੂੰ ਅਹੁਦੇ ਦਿੱਤੇ ਜਾਣਗੇ। ਸੂਤਰ ਦੱਸਦੇ ਨੇ ਕਿ Raja warring ਹੁਣ ਬੜੀ ਤੂੰ ਤੜੇਕ ਕਰ ਰਹੇ ਨੇ, ਕਿਉਂਕਿ ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਲਗਾਤਾਰ ਵਿਰੋਧ ਕਰ ਰਹੇ ਨੇ ਸੂਬੇ ਦੇ ਮੌਜੂਦਾ ਪ੍ਰਧਾਨ Raja warring ਦਾ। Raja warring ਵੱਲੋਂ ਆਪਣੀ ਧਰਮ ਪਤਨੀ ਨੂੰ ਨਹੀਂ ਜਿਤਾ ਪਾਇਆ ਗਿਆ। ਉਧਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਸਾਂਸਦ ਨੇ, ਇੱਧਰ ਪ੍ਰਧਾਨ ਵੀ ਸੀ ਹਲਕਾ ਗਿੱਦੜਬਾਹਾ ਤੋਂ ਅਤੇ ਸਾਂਸਦ ਵੀ ਸੀ ਹਲਕਾ ਲੁਧਿਆਣਾ ਤੋਂ, ਲੇਕਿਨ ਫਿਰ ਵੀ ਜਿਹੜੇ ਹੱਥ ਪੈਰ ਮਾਰਨ ਦੇ ਬਾਵਜੂਦ ਇਹ ਦੋ ਸੀਟਾਂ ਨਹੀਂ ਜਿੱਤੀਆਂ ਗਈਆਂ। ਇਸ ਨੂੰ ਲੈ ਕੇ ਕਾਟੋ ਕਲੇਸ਼ Congress ਪਾਰਟੀ ਦੇ ਵਿੱਚ ਸ਼ੁਰੂ ਹੋ ਗਿਆ ਹੈ। Congress ਪਾਰਟੀ ਦੇ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਸੰਕੇਤ ਦੇ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਸਮੇਂ ਵੱਡੇ ਅਹੁਦੇ ਜਿਹੜੇ ਨੇ ਉਹ ਖੋਹੇ ਜਾ ਸਕਦੇ ਨੇ। ਵੱਡੇ ਆਗੂ ਨੇ ਜਿਹੜੇ Congress ਪਾਰਟੀ ਦੇ ਪੰਜਾਬ ਤੋਂ, ਸੂਤਰ ਦੱਸਦੇ ਨੇ ਕਿ Sukhpal singh Khaira ਨੇ ਜਿਹੜੇ ਉਹ ਪੰਜਾਬ ਦੇ ਪ੍ਰਧਾਨ ਬਣਨਗੇ Congress ਪਾਰਟੀ ਵੱਲੋਂ। ਪ੍ਰਤਾਪ ਸਿੰਘ ਬਾਜਵਾ ਵੀ ਇਸ ਹੋੜ ਦੇ ਵਿੱਚ ਨੇ, ਇਸ ਦੌੜ ਦੇ ਵਿੱਚ ਨੇ ਕਿ ਮੈਨੂੰ ਪ੍ਰਧਾਨ ਬਣਾਇਆ ਜਾਵੇ, ਲੇਕਿਨ ਉਹਨਾਂ ਦੇ ਘਰ ਦੇ ਵਿੱਚ ਦੋ ਝੰਡੇ ਨੇ। ਇੱਕ ਝੰਡਾ ਹੈ ਭਾਰਤੀ ਜਨਤਾ ਪਾਰਟੀ ਦਾ, ਦੂਸਰਾ ਝੰਡਾ ਹੈ Congress ਪਾਰਟੀ ਦਾ। ਇਸ ਲਈ ਸੁਖਪਾਲ ਖਹਿਰਾ ਉੱਤੇ ਪੱਤਾ ਖੇਡਣ ਜਾਰੀ ਹੈ। Raja warring ਦੀ ਛੁੱਟੀ ਹੋਣ ਜਾ ਰਹੀ ਹੈ ਅਤੇ ਨਵਾਂ ਪ੍ਰਧਾਨ Congress ਪਾਰਟੀ ਦਾ ਬਣੇਗਾ ਸੁਖਪਾਲ ਖਹਿਰਾ ਅਤੇ ਸੁਖਪਾਲ ਖਹਿਰਾ ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਨੇ ਉਹ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਸੁਖਪਾਲ ਖਹਿਰਾ ਦੇ ਨਾਮ ਉੱਤੇ ਜਿਹੜੀ ਪ੍ਰਧਾਨਗੀ ਵਾਲੀ ਮੋਹਰ ਲਗਭਗ ਸੂਤਰ ਦੱਸਦੇ ਨੇ ਲੱਗ ਚੁੱਕੀ ਹੈ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਵੱਲੋਂ ਹਿੰਦੂ ਚਿਹਰੇ ਦੇ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਪ੍ਰਧਾਨ ਬਣਾਇਆ ਜਾਏਗਾ। ਖਬਰ ਦੇ ਵਿੱਚ ਦੇਰ ਹੋ ਸਕਦੀ ਹੈ, ਲੇਕਿਨ ਸੁਖਪਾਲ ਖਹਿਰਾ ਜਿਹੜੇ ਨੇ ਉਹ ਪੰਜਾਬ ਦੇ ਪ੍ਰਧਾਨ ਬਣਨਗੇ ਅਤੇ ਮੁੱਖ ਮੰਤਰੀ ਦਾ ਚਿਹਰਾ ਵੀ Sukhpal singh Khaira ਹੋਣਗੇ, ਕਿਉਂਕਿ Sukhpal singh Khaira ਹਮੇਸ਼ਾ ਹੀ ਸੱਚ ਅਤੇ ਸੱਚ ਦਾ ਸਾਥ ਦਿੰਦੇ ਨੇ, ਕਿਉਂਕਿ ਉਹਨਾਂ ਨੇ ਜਦੋਂ ਪੰਜਾਬ ਨੂੰ ਨਜ਼ਰ ਅੰਦੀ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਪੱਲਾ ਫਿਰ ਦੁਬਾਰਾ ਫੜ ਲਿਆ ਸੀ Congress ਪਾਰਟੀ ਦਾ। Congress ਪਾਰਟੀ ਵੱਲੋਂ ਨਵੇਂ ਪ੍ਰਧਾਨ ਹੋਣਗੇ ਸੁਖਪਾਲ ਸਿੰਘ ਖਹਿਰਾ ਅਤੇ ਸੀਐਮ ਦਾ ਚਿਹਰਾ ਵੀ ਜਿਹੜੇ ਨੇ Sukhpal singh Khaira ਹੋਣਗੇ। ਧੰਨਵਾਦ।